ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੰਨੂਆਣੇ ਦੇ ਵਿੱਚ। ਚੰਨੂਆਣਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਬਾਘਾ ਪੁਰਾਣਾ ਸ਼ਹਿਰ ਦਾ ਗਵੰਡੀ ਪਿੰਡ ਆ ਮਿੱਤਰੋ, ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਦੋ ਜਾਨਵਰ ਵਿਕਾਊ ਆ ਬਾਈ। ਦੋਵੇਂ ਜਾਨਵਰਾਂ ਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਮੈਂ ਦੱਸੂਗਾ, ਕਿੰਨੇ ਦਿਨਾਂ ਦੇ ਕੱਚਾ ਜਾਨਵਰ, ਕਿੰਨੇ ਦਿਨ ਬਾਕੀ ਆ, ਕੀ ਇਹਦਾ ਰੇਟ ਆ, ਮੁੱਢਲੀ ਜਾਣਕਾਰੀ ਮੈਂ ਸਾਰੀ ਦਊਂਗਾ ਤੁਹਾਨੂੰ ਮਿੱਤਰੋ। ਜਿਸ ਘਰ ਦੇ ਵਿੱਚੋਂ ਤੁਹਾਨੂੰ ਜਾਣਕਾਰੀ ਦੇਣੀ ਆ ਮਿੱਤਰੋ, ਦੋ ਜਾਨਵਰ ਬਾਈ ਹੁਣਾਂ ਦੇ ਫਿਲਮਾਉਣੇ ਆ ਮੈਂ। ਦੋਵਾਂ ਜਾਨਵਰਾਂ ਦੇ ਵਿੱਚੋਂ ਇੱਕ ਗਾਂ ਤੇ ਇੱਕ ਵੱਛੀ। ਜਿਹੜੇ ਭਰਾਵਾਂ ਨੇ ਚੰਗੀ ਵੱਛੀ ਲੈਣੀ ਆ ਉਹਨਾਂ ਲਈ ਵੀ ਮਿੱਤਰੋ ਪ੍ਰੋਪਰ ਬਰੀਡ ਵਾਲੀ ਜਿਹੜੀ ਵੱਛੀ ਹੋਊਗੀ ਤੁਹਾਡੇ ਲਈ, ਤੇ ਜਿਹੜੇ ਭਰਾਵਾਂ ਨੇ ਚੰਗੇ ਦੁੱਧ ਵਾਲੀ ਗਾਂ ਭਾਲਣੀ ਉਹ ਗਾਂ ਬਾਰੇ ਦਾ ਅਜਬਾ ਕਰ ਲਿਆ ਜੀ, ਬਾਈ ਹੁਣਾਂ ਨਾਲ ਰਾਬਤਾ ਕਾਇਮ ਆ। ਇਹ ਗਾਂ ਤੀਜਾ ਸੂਆ ਸੂੰਦੀ ਆ, ਸੂਣ ਦੇ ਵਿੱਚ ਹਜੇ ਵੀਹ ਤਰੀਕ ਨੂੰ ਦਿਨ ਪੂਰੇ, ਅੱਜ ਤਿੰਨ ਤਰੀਕ ਨੂੰ ਮੈਂ ਇਹਨੂੰ ਕੈਮਰੇ ਦੀ ਅੱਖ ਦੇ ਵਿੱਚ ਕੈਦ ਕਰਦਾ ਪਿਆ ਮਿੱਤਰੋ। ਤੇ ਤੇ ਜੇ ਆਪਾਂ ਇਹ ਤਿੰਨ ਦਿਨ ਕੱਢਦੇ ਆ ਤੇ ਸਤਾਰਾਂ ਦਿਨ ਇਹਦੇ ਹਜੇ ਸੂਣ ਦੇ ਵਿੱਚ ਬਾਕੀ ਆ, ਦਿਨ ਪੂਰੇ ਹੋਣ ਦੇ ਵਿੱਚ ਬਾਕੀ। ਖੋਲੀ ਵੀਰੇ ਮਾੜਾ ਜਿਹੀ ਤੋਰ ਦੀ। ਜਦੋਂ ਨੂੰ ਇਹਨੇ ਤਿਆਰ ਹੋਣਾ ਵਾ ਮਿੱਤਰੋ, ਉਦੋਂ ਨੂੰ ਇਹਨੇ ਰਿਕਾਰਡ ਤੋੜ ਜਿਹੜਾ ਲੇਵਾ ਥੱਲੋਂ ਜ਼ਰੂਰ ਬਣਾ ਜਾਣਾ ਵਾ। ਬਰੀਕੀ ਗਾਂ ਦੇ ਵਿੱਚ ਬਾਕਮਾਲ ਆ, ਅਡਰ ਦੀ ਕੁਆਲਿਟੀ ਉਹਨੂੰ ਬੜੀ ਬਿਹਤਰੀਨ ਗਾਂ ਵਾ ਮਿੱਤਰੋ। ਤੋਰ ਤਰ ਦੀ, ਚਾਲ ਚੂਲ ਦਾ, ਥਣ ਥੁਣ ਦਾ ਮਜ਼ਬੂਤੀ ਆ ਜਿਹੜੀ ਉਹ ਤੁਸੀਂ ਆਟੋਮੈਟਿਕ ਹੀ ਦੇਖ ਸਕਦੇ ਆ। ਲੈ ਜੀ ਵੀਰੇ ਲੰਮੀ ਮਾੜੀ। ਬਰੀਕੀ ਆ ਜਿਹੜੀ ਉਹ ਹਰ ਪੱਖ ਤੋਂ ਬਹੁਤ ਚੰਗੀ ਆ, ਹਰ ਪੱਖ ਤੋਂ ਹੀ ਇਹਦੀ ਮਜ਼ਬੂਤੀ ਬਾਕਮਾਲ। ਇਹਨੇ ਤਿਆਰ ਹੋ ਕੇ ਬਾਕਮਾਲ ਤਿਆਰੀ ਕਰਨੀ ਆ ਮਿੱਤਰੋ, ਕਿਉਂਕਿ ਕਿਸੇ ਭਲਵਾਨ ਦੇ ਖੇਡਣ ਲਈ ਜਦੋਂ ਗਰਾਊਂਡ ਦੇ ਵਿੱਚ ਜਾਣ ਦੇ ਲਈ ਪੰਜ ਸੱਤ ਦਿਨ ਰਹਿੰਦੇ ਹੁੰਦੇ ਆ ਨਾ, ਤੇ ਜਦੋਂ ਉਹ ਤਿਆਰੀ ਕਰਦਾ ਵਾ ਫਿਰ ਉਹ ਨਿਖਰ ਕੇ ਤਿਆਰੀ ਕਰਦਾ ਵਾ। ਤੇ ਇਹਨੇ ਮਿੱਤਰੋ ਹੁਣ ਸੂਣ ਵਾਲੇ ਦਿਨਾਂ ਦੇ ਵਿੱਚ ਆਉਣਾ ਵਾ, ਹਜੇ ਦੇ ਸਤਾਰਾਂ ਦਿਨ ਬਾਕੀ ਆ। ਸਤਾਰਾਂ ਦਿਨਾਂ ਦੇ ਵਿੱਚ ਇਹਨੇ ਤਿਆਰੀ ਬਾਕਮਾਲ ਕਰਨੀ ਆ। ਹਜੇ ਤਾਂ ਇਹਨੇ ਸੇਰ ਚੋਂ ਪੂਣੀ ਕੱਤੀ ਆ ਮਿੱਤਰੋ, ਸੇਰ ਕੱਤਣਾ ਇਹਦੇ ਲਈ ਬਾਕੀ ਆ। ਰੇਟ ਆ ਜਿਹੜਾ ਉਹ ਦੋਵਾਂ ਚੀਜ਼ਾਂ ਦਾ ਤੁਹਾਨੂੰ, ਵੱਛੀ ਵੀ ਖੋਲ ਦੇ ਵੀਰੇ। ਵੱਛੀ ਆ ਜਿਹੜੀ ਮਿੱਤਰੋ, ਇਹ ਭੈਣੇ ਕਿੰਨੀ ਉਮਰ ਦੀ ਹੋਊਗੀ?
ਖੀਰੂ ਹੀ ਆ ਬਈ ਨਾ, ਦੋ ਦੰਦ ਹੋਈ।
ਦਸ ਦਿਨ ਹੋ ਗਏ ਟੀਕਾ ਭਰਾਏ ਨੂੰ ਵੀ ਹੈਂ। ਹਾਂ, ਤੋਰੀ ਮੜੀ ਵੇਖੀ ਵੀਰੇ ਦੰਦ ਦਿੰਦੇ। ਇਹ ਮਿੱਤਰੋ ਦੰਦਾਂ ਤੋਂ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਵਾਂ, ਕਿਉਂਕਿ ਬਣੀ ਹੋਈ ਆ। ਦਸ ਦਿਨ ਹੋ ਗਏ ਨਾ ਭੈਣੇ ਟੀਕਾ ਭਰਾਏ ਨੂੰ? ਦਸ ਦਿਨ ਹੋ ਗਏ ਇਹਨੂੰ ਕਰਮ ਵਾਲੀ ਨੂੰ ਟੀਕਾ ਭਰਾਏ ਨੂੰ ਵੀ ਮਿੱਤਰੋ। ਦੰਦਾਂ ਤੋਂ ਵੀ ਕਰਮ ਵਾਲੀ ਖੀਰੀ ਆ ਮਿੱਤਰੋ, ਝੋਲੀ ਝਾਲੀ ਦੀ ਵੱਛੀ। ਮੰਨ ਲਓ ਕਹਿਣ ਤੋਂ ਭਾਵੇਂ ਆ ਵੀ ਨੁਗਰੀ ਵਛੇਰੀ ਆ, ਜਿਵੇਂ ਆਪਾਂ ਨੁਗਰੀ ਵਛੇਰੀ ਲੈਂਦੇ ਆ ਨਾ ਮੇਲੇ ਦੇ ਵਿੱਚੋਂ, ਤੇ ਐਚ ਐਫ ਵੈੜਾਂ ਦੇ ਵਿੱਚ ਉਹ ਬਰੀਡ ਦੇ ਵਿੱਚ ਹੈ ਕਰਮ ਵਾਲੀ। ਬਾਕਮਾਲ ਦਾ ਢਾਂਚਾ, ਬਾਕਮਾਲ ਦੀ ਜਾਤ ਆ, ਸੋਹਣਾ ਇਹਦਾ ਹੁਸਨਾ ਪ੍ਰਮਾਤਮਾ ਨੇ ਦਿੱਤਾ ਹੋਇਆ ਜਿਹੜਾ ਇਹਨੂੰ ਮਿੱਤਰੋ ਦਾ ਇਹ ਜ਼ਰੂਰ ਗੁਣਵਾਨ ਥੋੜਾ ਬਹੁਤਾ ਕਰਦੀ ਆ। ਦਸ ਦਿਨ ਹੋ ਗਏ ਇਹਦੀ ਏ ਆਈ ਹੋਈ ਨੂੰ। ਦੋਵਾਂ ਚੀਜ਼ਾਂ ਦਾ ਰੇਟ ਆ ਜਿਹੜਾ ਉਹ ਮਿੱਤਰੋ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਵਾ। ਵਿੱਚੋਂ ਲਾਡ ਪਿਆਰ ਮਾਣ ਤਾਣ ਤੁਹਾਡਾ ਜ਼ਰੂਰ ਹੋਊਗਾ ਮੌਕੇ ਤੇ ਜਦੋਂ ਤੁਸੀਂ ਆਓਗੇ। ਵੈੜ ਦੀ ਬਰੀਕੀ ਵੀ ਚੰਗੀ ਆ, ਵੱਛੀ ਦੀ ਝੋਲੀ ਇੱਕ ਵਾਰੀ ਤੁਹਾਨੂੰ ਮੈਂ ਨੇੜੇ ਤੋਂ ਵਿਖਾ ਦੇਣਾ, ਵੇਖੋ ਕਿਰਾਂ ਦੀ ਮਿੱਤਰੋ ਬਾਕਮਾਲ ਜਿਹੜੀ ਵੱਛੀ ਦੀ ਝੋਲੀ ਆ। ਸੋਹਣੀ ਇਹਨੇ ਜਿਹੜੀ ਕਰਮਾਂ ਵਾਲੀ ਨੇ ਜਦੋਂ ਤਿਆਰੀ ਕੀਤੀ, ਜਦੋਂ ਦਿਨਾਂ ਤੇ ਨਿਖਰੀ ਆ ਕੇ ਜਦੋਂ ਗੱਭਣ ਹੋ ਕੇ ਹੋਈ, ਕਿਉਂਕਿ ਵੱਛੀ ਦਾ ਢਾਂਚਾ ਵਾ ਜਿਹੜਾ, ਵੱਛੀ ਦੀ ਕੁਆਲਿਟੀ ਆ ਜਿਹੜੀ ਉਹ ਇੱਕ ਵੀਰੇ ਪੂਛ ਚੱਕੀ ਮਾੜੀ ਜਿਹੀ ਝੋਲੀ ਜ਼ਰੂਰ ਵਿਖਾ ਦੀ ਹੈ। ਵੇਖੋ ਤੁਸੀਂ ਸਪੇਸ ਜਿਹੜਾ ਮਿੱਤਰੋ ਝੋਲੀ ਦੇ ਵਿੱਚ ਤੁਹਾਨੂੰ ਨਜ਼ਰ ਆਊਗਾ। ਥਣ ਕੱਲਾ ਕੱਲਾ ਚਾਰ ਥਣ, ਬਾਕੀ ਗੱਲਬਾਤ ਲਈ ਆਪਾਂ ਨੰਬਰ ਬਾਈ ਹੁਣਾਂ ਦਾ ਤੁਹਾਨੂੰ ਦੱਸ ਦਿੰਦੇ ਆ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ ਮਿੱਤਰੋ, ਉਹ ਨੰਬਰ ਜ਼ਰੂਰ ਨੋਟ ਕਰ ਲਓ। ਵੀਰੇ, ਦੱਸਿਓ ਨੰਬਰ ਬੋਲੋ।
ਸਤਾਨਵੇਂ ਅੱਠ ਸੌ ਚੌਦਾਂ
ਸਤਾਨਵੇਂ ਅੱਠ ਸੌ ਚੌਦਾਂ ਜ਼ੀਰੋ ਇਕਿਆਸੀ ਸਤਾਸੀ, ਸਤਾਨਵੇਂ ਅੱਠ ਸੌ ਚੌਦਾਂ ਜ਼ੀਰੋ ਇਕਿਆਸੀ ਸਤਾਸੀ, ਹੈ ਨਾ ਭੈਣੇ?
ਜ਼ੀਰੋ ਇਕਿਆਸੀ ਸਤਾਸੀ।
ਸਤਾਨਵੇਂ ਅੱਠ ਸੌ ਚੌਦਾਂ ਜ਼ੀਰੋ ਇਕਿਆਸੀ ਸਤਾਸੀ ਬਾਈ ਹੁਣਾਂ ਦਾ ਨੰਬਰ ਆ। ਇਸ ਨੰਬਰ ਤੇ ਤੁਸੀਂ ਵੀਰ ਹੁਣਾਂ ਨਾਲ ਰਾਬਤਾ ਕਾਇਮ ਕਰਿਆ ਜੇ ਮਿੱਤਰੋ। ਤੇ ਜਾਨਵਰ ਦੋਵੇਂ ਕਮਾਲ ਵਿਖਾਤੇ ਆ। ਬਾਕੀ ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਚੰਨੂ ਵਾਲਾ, ਜ਼ਿਲ੍ਹਾ ਮੋਗਾ ਲੱਗਦਾ ਵਾ ਬਾਈ ਹੁਣਾਂ ਨੂੰ। ਵਧੇਰੇ ਜਾਣਕਾਰੀ ਲਈ ਬਾਈ ਹੁਣਾਂ ਦਾ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।